ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 23, ਲੇਖਕ ਗੁਰਵਿੰਦਰ ਸਿੱਧੂ। ਜੋ ਗੱਲ ਸੀ ਦਿਲ ਵਿੱਚ ਕਹਿ ਜਾਂਦੀ, ਦੋ ਪਲ ਕੋਲੇ ਬਹਿ ਜਾਂਦੀ, ਸਾਡਾ ਦਿਲ ਸਾਨੂੰ ਮੋੜ ਦਿੰਦੀ, ਆਪਣੀਆਂ ਯਾਦਾਂ ਇਕੱਠੀਆਂ ਕਰਕੇ ਲੈ ਜਾਂਦੀ। ਕਿਸਨੇ ਨੇ ਪਹਿਲਾਂ ਤਾਂ ਲਾਲੀ ਵੱਲ ਗੌਰ ਨਾਲ ਦੇਖਿਆ, ਫਿਰ ਪਾਸੇ ਵਿਹੜੇ ਦੇ ਵਿਚਕਾਰ ਖੜ੍ਹੀ ਹੋਈ ਵੀਰੋ ਵੱਲ ਰੋਅਬ ਵਾਲੀਆਂ ਨਜ਼ਰਾਂ ਨਾਲ ਦੇਖਿਆ। ਵੀਰੋ ਆਪਣੀ ਅਲੱਗ ਹੀ ਲੈਅ ਵਿੱਚ ਖੜ੍ਹੀ ਹੋਈ ਸੀ। ਕਿਸਨਾ ਲਾਲੀ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਨ ਲੱਗਿਆ। ਫਿਰ ਲਾਲੀ ਦਾ ਮੱਥਾ ਚੁੰਮਦੇ ਕਿਸਨੇ ਦਾ ਰੋਣ ਨਿਕਲ ਆਇਆ। ਕਿਸਨੇ ਨੂੰ ਰੋਂਦਾ ਵੇਖ ਕੇ ਲਾਲੀ ਵੀ ਆਪਣੀਆਂ ਅੱਖਾਂ ਭਰ ਆਈ। ਵੀਰੋ ਇਹ ਸਭ ਕੁਝ ਦੇਖ ਰਹੀ ਸੀ, ਅੰਦਰੋਂ ਅੰਦਰੀ ਸੜ ਵੀ ਰਹੀ ਸੀ। ਲਾਲੀ ਨੇ ਆਪਣੇ ਮਾਮੇ ਕਿਸਨੇ ਦੀਆਂ ਅੱਖਾਂ ਨੂੰ ਆਪਣੀ ਚੁੰਨੀ ਨਾਲ ਸਾਫ਼ ਕੀਤਾ। ਪਾਣੀ ਦਾ ਗਲਾਸ ਕਿਸਨੇ ਨੇ ਫੜ ਕੇ ਲਾਲੀ ਨੂੰ ਆਪਣੇ ਕੋਲ ਮੰਜੇ ਤੇ ਬਿਠਾ ਲਿਆ। ਐਨੇ ਨੂੰ ਬਿਸ਼ਨ ਕੌਰ ਵੀ ਆ ਗਈ ਅਤੇ ਆ ਕੇ ਕਿਸਨੇ ਦੇ ਕੋਲ ਹੀ ਮੰਜੇ ਤੇ ਬੈਠ ਗਈ। ਵੀਰੋ ਸਭ ਕੁਝ ਉੱਥੇ ਹੀ ਖੜ੍ਹੀ ਦੇਖ ਰਹੀ ਸੀ। ਉਸਨੇ ਨਾ ਤਾਂ ਕਿਸਨੇ ਨੂੰ ਪੁੱਛਿਆ, ਨਾ ਹੀ ਕਿਸੇ ਹੋਰ ਨੂੰ ਕੁਝ ਕਿਹਾ। ਬਿਸ਼ਨ ਕੌਰ ਕਿਸਨੇ ਨੂੰ ਸਮਝਾਉਣ ਲੱਗ ਪਈ ਕਿ ਇੰਨੀ ਸ਼ਰਾਬ ਨਾ ਪੀਆ ਕਰ, ਜੇ ਤੈਨੂੰ ਕੁਝ ਹੋ ਗਿਆ ਫਿਰ ਅਸੀਂ ਕੀ ਕਰਾਂਗੇ? ਸਾਡਾ ਨਹੀਂ ਤਾਂ ਇਸ ਵਿਚਾਰੀ ਲਾਲੀ ਦਾ ਹੀ ਫਜ਼ੂਲ ਕਰ ਲੈ। ਉਹ ਚੰਦਰੇ ਤਾਂ ਪਹਿਲਾਂ ਹੀ ਲਾਲੀ ਨੂੰ ਇਕੱਲੀ ਨੂੰ ਛੱਡ ਕੇ ਚਲੇ ਗਏ ਨੇ। ਹੁਣ ਤੂੰ ਹੀ ਲਾਲੀ ਦਾ ਸਭ ਕੁਝ ਹੈ। ਲਾਲੀ ਦੇ ਮਾਂ-ਪਿਓ ਨੂੰ ਯਾਦ ਕਰਦੀ ਬਿਸ਼ਨ ਕੌਰ ਲਾਲੀ ਦੇ ਸਿਰ ਨੂੰ ਪਲੋਸਦੀ ਹੋਈ ਆਪਣੀਆਂ ਅੱਖਾਂ ਭਰ ਆਈ। ਕਿਸਨਾ ਨੀਵੀਂ ਪਾ ਕੇ ਬਸ ਚੁੱਪਚਾਪ ਸਾਰੀਆਂ ਹੀ ਗੱਲਾਂ ਸੁਣਦਾ ਰਿਹਾ। ਆਪਣੀਆਂ ਯਾਦਾਂ ਵਿੱਚੋਂ ਮਜਬੂਰਨ ਬਾਹਰ ਨਿਕਲਦੀ ਬਿਸ਼ਨ ਕੌਰ ਨੇ ਆਪਣੀਆਂ ਅੱਖਾਂ ਨੂੰ ਚੁੰਨੀ ਦੇ ਪੱਲੇ ਨਾਲ ਸਾਫ਼ ਕੀਤਾ। ਭਰੇ ਹੋਏ ਮਨ ਨਾਲ ਪਹਿਲਾਂ ਵਿਹੜੇ ਵਿੱਚ ਖੜ੍ਹੀ ਹੋਈ ਵੀਰੋ ਵੱਲ ਦੇਖਿਆ, ਫਿਰ ਲਾਲੀ ਨੂੰ ਚਾਹ ਬਣਾਉਣ ਲਈ ਕਹਿਣ ਲੱਗੀ। ਲਾਲੀ ਨੇ ਹਾਂ ਤਾਂ ਕਹਿ ਦਿੱਤਾ, ਪਰ ਥੋੜ੍ਹਾ ਸਹਿਮੀ ਹੋਈ ਨੇ। ਦਿਨ ਦਾ ਵੀ ਵਾਹਵਾ ਚਾਨਣ ਹੋ ਗਿਆ ਸੀ। ਲਾਲੀ ਹੌਲੀ-ਹੌਲੀ ਤੁਰਦੀ ਹੋਈ ਰਸੋਈ ਵੱਲ ਜਾਣ ਲੱਗੀ। ਵੀਰੋ ਸਭ ਕੁਝ ਦੇਖ ਰਹੀ ਸੀ, ਪਰ ਕੁਝ ਨਾ ਬੋਲੀ। ਹੌਲੀ-ਹੌਲੀ ਤੁਰਦੀ ਲਾਲੀ ਰਸੋਈ ਦੇ ਅੰਦਰ ਚਲੀ ਗਈ ਸੀ। ਬਿਸ਼ਨ ਕੌਰ ਤੇ ਕਿਸ਼ਨਾ ਅੰਦਰ ਬੈਠੇ ਹੋਏ ਸਨ। ਬਿਸ਼ਨ ਕੌਰ ਕਿਸ਼ਨੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਵੀਰੋ ਨੇ ਸੋਚਿਆ ਕਿ ਕਿਉਂ ਨਾ ਹੁਣ ਚਤਰੇ ਨੂੰ ਚੋਰੀ-ਚੋਰੀ ਘਰੋਂ ਬਾਹਰ ਕੱਢ ਦੇਵਾਂ, ਕਿਹੜਾ ਕਿਸੇ ਨੂੰ ਕੁਝ ਪਤਾ ਲੱਗੇਗਾ। ਵੀਰੋ ਸਭ ਤੋਂ ਅੱਖ ਬਚਾ ਕੇ ਪਸ਼ੂਆਂ ਵਾਲੇ ਪਾਸੇ ਚਲੀ ਗਈ। ਪਹਿਲਾਂ ਬਹਾਨੇ ਨਾਲ ਖੁਰਲੀ ਵਿੱਚ ਹੱਥ ਫੇਰਨ ਲੱਗੀ ਤਾਂ ਜੋ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਫਿਰ ਪਿੱਛੇ ਮੁੜ ਕੇ ਦੇਖਿਆ, ਫਿਰ ਕਾਹਲੀ ਨਾਲ ਆਸੇ-ਪਾਸੇ ਨਿਗਾਹ ਘੁਮਾਈ। ਵੀਰੋ ਸਮਝ ਚੁੱਕੀ ਸੀ ਕਿ ਚਤਰਾ ਤੂੜੀ ਵਾਲੇ ਅੰਦਰ ਹੀ ਹੋਵੇਗਾ। ਵੀਰੋ ਕਾਹਲੀ ਨਾਲ ਅੰਦਰ ਚਲੀ ਗਈ। ਤੇਜ਼-ਤੇਜ਼ ਨਜ਼ਰਾਂ ਘੁਮਾਉਂਦੀ ਚਤਰੇ ਨੂੰ ਲੱਭਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚਤਰਾ ਵੀਰੋ ਨੂੰ ਕਿਤੇ ਵੀ ਨਜ਼ਰ ਨਾ ਆਇਆ।
ਵੀਰੋ ਵੀ ਸੋਚਣ ਲੱਗ ਪਈ ਕਿ ਸ਼ਾਇਦ ਚਲਾ ਗਿਆ ਹੋਵੇਗਾ। ਵੀਰੋ ਸੋਚਾਂ ਵਿੱਚ ਹੀ ਸੀ ਕਿ ਚਤਰੇ ਨੇ ਪਿੱਛੋਂ ਤੋਂ ਆ ਕੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਵੀਰੋ ਦੀ ਗਰਦਨ ਨੂੰ ਚੁੰਮਦਾ ਹੋਇਆ ਚਤਰਾ ਵੀਰੋ ਨੂੰ ਹੋਰ ਅੰਦਰ ਤੱਕ ਲੈ ਗਿਆ। ਅਗਾਂਹ ਲਿਜਾ ਕੇ ਚਤਰੇ ਨੇ ਵੀਰੋ ਨੂੰ ਕੰਧ ਨਾਲ ਲਾ ਲਿਆ। ਵੀਰੋ ਦੇ ਗਰਮ-ਗਰਮ ਤੇ ਪੋਲੇ ਜਿਸਮ ਨੇ ਚਤਰੇ ਨੂੰ ਵੀ ਗਰਮੀ ਦਾ ਅਹਿਸਾਸ ਕਰਵਾ ਦਿੱਤਾ। ਵੀਰੋ ਦੇ ਪਿੱਠ ਨੂੰ ਚੁੰਮਦੇ ਹੋਏ ਚਤਰੇ ਨੇ ਵੀਰੋ ਨੂੰ ਘੁਮਾ ਕੇ ਵੀਰੋ ਦਾ ਮੂੰਹ ਆਪਣੇ ਵੱਲ ਕਰ ਲਿਆ। ਘੁੱਟ ਕੇ ਆਪਣੇ ਨਾਲ ਲਾਉਂਦੇ ਚਤਰਾ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਦਾ ਰਸ ਪੀਣ ਲੱਗ ਪਿਆ। ਵੀਰੋ ਵੀ ਮਦਹੋਸ਼ ਹੋਈ ਸਿਸਕੀਆਂ ਭਰਦੀ ਚਤਰੇ ਦੀ ਪਿੱਠ ਨੂੰ ਸਹਿਲਾਉਣ ਲੱਗ ਪਈ। ਚਤਰੇ ਨੇ ਆਪਣਾ ਇੱਕ ਹੱਥ ਵੀਰੋ ਦੀ ਕੁੜਤੀ ਦੇ ਅੰਦਰ ਪਾ ਕੇ ਵੀਰੋ ਦੀਆਂ ਛਾਤੀਆਂ ਨੂੰ ਦੱਬਣਾ ਸ਼ੁਰੂ ਕਰ ਦਿੱਤਾ। ਵੀਰੋ ਦੇ ਅੰਦਰ ਦੀ ਅੱਗ ਹੋਰ ਵੀ ਜ਼ਿਆਦਾ ਭਾਂਬੜ ਬਣ ਗਈ। ਵੀਰੋ ਪਾਣੀ ਵਿੱਚੋਂ ਨਿਕਲੀ ਮੱਛੀ ਵਾਂਗੂ ਤੜਫਣ ਲੱਗ ਪਈ। ਵੀਰੋ ਆਈ ਤਾਂ ਚਤਰੇ ਨੂੰ ਇੱਥੋਂ ਬਾਹਰ ਕੱਢਣ ਲਈ ਸੀ, ਪਰ ਪਿਆਰ ਵਿੱਚ ਅੰਨ੍ਹੀ ਹੋਈ ਵੀਰੋ ਸੁੱਖ ਭੋਗਣ ਲੱਗ ਪਈ। ਚਤਰੇ ਨੇ ਵੀਰੋ ਦੀ ਕੁੜਤੀ ਨੂੰ ਉੱਪਰ ਕਰਕੇ ਆਪਣਾ ਮੂੰਹ ਵੀਰੋ ਦੀਆਂ ਛਾਤੀਆਂ ਵਿੱਚ ਫਸਾ ਲਿਆ। ਵੀਰੋ ਘੁੱਟ-ਘੁੱਟ ਕੇ ਚਤਰੇ ਨੂੰ ਆਪਣੇ ਅੰਦਰ ਸਮਾਉਣ ਲੱਗ ਪਈ। ਚਤਰੇ ਨੇ ਵੀਰੋ ਨੂੰ ਕੰਧ ਦੇ ਨਾਲ ਲਾ ਕੇ ਜ਼ੋਰ ਦਾ ਝਟਕਾ ਮਾਰਿਆ। ਵੀਰੋ ਨੂੰ ਦਰਦ ਦੇ ਨਾਲ ਸਕੂਨ ਵੀ ਮਿਲਿਆ। ਵੀਰੋ ਦੇ ਪੋਲੇ-ਪੋਲੇ ਜਿਸਮ ਨਾਲ ਚਤਰਾ ਧੱਕਾ ਕਰਨ ਲੱਗ ਪਿਆ। ਮਦਹੋਸ਼ ਹੋਈ ਵੀਰੋ ਦੇ ਮੂੰਹੋਂ ਨਿਕਲਦੀਆਂ ਸਿਸਕੀਆਂ ਚਤਰੇ ਨੂੰ ਹੋਰ ਵੀ ਜ਼ਿਆਦਾ ਸਰੂਰ ਦੇ ਰਹੀਆਂ ਸੀ। ਸਵੇਰ ਵੇਲੇ ਦੀ ਮੱਠੀ-ਮੱਠੀ ਠੰਡੀ ਹਵਾ ਦੋਵਾਂ ਦੇ ਗਰਮ ਜਿਸਮ ਤੋਂ ਦੂਰੋਂ ਹੀ ਸ਼ਰਮਾ ਕੇ ਵਾਪਸ ਮੁੜਨ ਲੱਗ ਪਈ। ਸ਼ਾਂਤ ਕਮਰੇ ਵਿੱਚ ਵੀਰੋ ਦੀਆਂ ਸਿਸਕੀਆਂ ਦੀ ਆਵਾਜ਼ ਅਤੇ ਤੇਜ਼-ਤੇਜ਼ ਚੱਲਦੇ ਸਾਹਾਂ ਦੀ ਧੜਕਣ ਹੀ ਸੁਣਾਈ ਦੇ ਰਹੀ ਸੀ। ਵੀਰੋ ਦਾ ਗੁਲਾਬੀ ਹੁਸਨ ਹੋਰ ਵੀ ਜ਼ਿਆਦਾ ਲਾਲ-ਲਾਲ ਹੋ ਚੁੱਕਿਆ ਸੀ। ਚਤਰਾ ਕਦੇ ਵੀਰੋ ਦੀਆਂ ਸਖ਼ਤ ਹੋਈਆਂ ਛਾਤੀਆਂ ਨੂੰ ਛੂੰਹਦਾ, ਕਦੇ ਵੀਰੋ ਨੂੰ ਧੌਣ ਤੋਂ ਫੜ ਕੇ ਵੀਰੋ ਦੇ ਲਾਲ ਬੁੱਲ੍ਹਾਂ ਨੂੰ ਆਪਣੇ ਬੁੱਲ੍ਹਾਂ ਨਾਲ ਲਾ ਲੈਂਦਾ। ਤੇਜ਼-ਤੇਜ਼ ਚੱਲਦੀ ਸਾਹਾਂ ਦੀ ਆਵਾਜ਼ ਹਵਾ ਵਿੱਚ ਰਲ ਕੇ ਪੂਰੇ ਕਮਰੇ ਵਿੱਚ ਫੈਲ ਚੁੱਕੀ ਸੀ। ਇੱਕੋ ਰਾਤ ਵਿੱਚ ਕਈ ਵਾਰ ਚਤਰੇ ਨਾਲ ਸੁੱਖ ਭੋਗ ਚੁੱਕੀ ਵੀਰੋ ਹਾਲੇ ਵੀ ਅਧੂਰੀ ਸੀ। ਚਤਰੇ ਨੇ ਜ਼ੋਰ ਨਾਲ ਵੀਰੋ ਨੂੰ ਅੰਦਰ ਤੱਕ ਸੁੱਖ ਦੇਣ ਦੀ ਕੋਸ਼ਿਸ਼ ਕੀਤੀ। ਠੰਡੀਆਂ ਕਣੀਆਂ ਵਰਗੇ ਅਹਿਸਾਸਾਂ ਨੇ ਵੀਰੋ ਦੀ ਰੂਹ ਨੂੰ ਵੀ ਖੁਸ਼ ਕਰ ਦਿੱਤਾ। ਵੀਰੋ ਚਤਰੇ ਨੂੰ ਆਪਣੀਆਂ ਬਾਹਾਂ ਵਿੱਚ ਹੋਰ ਵੀ ਜ਼ਿਆਦਾ ਜ਼ੋਰ ਨਾਲ ਕੱਸਣ ਲੱਗ ਪਈ। ਘੁੱਟ-ਘੁੱਟ ਕੇ ਜੱਫੀ ਪਾਉਂਦੀ ਵੀਰੋ ਚਤਰੇ ਨੂੰ ਚੁੰਮਣ ਲੱਗ ਪਈ। ਚਤਰੇ ਦੇ ਜਿਸਮ ਨਾਲ ਲੱਗ ਕੇ ਵੀਰੋ ਨੂੰ ਸਕੂਨ ਮਿਲ ਰਿਹਾ ਸੀ, ਪਰ ਵੀਰੋ ਹਾਲੇ ਵੀ ਪਿਆਸੀਆਂ ਨਜ਼ਰਾਂ ਨਾਲ ਚਤਰੇ ਵੱਲ ਦੇਖ ਰਹੀ ਸੀ। ਵੀਰੋ ਪੂਰੀ ਤਰ੍ਹਾਂ ਹਵਸ ਵਿੱਚ ਅੰਨ੍ਹੀ ਹੋ ਚੁੱਕੀ ਸੀ। ਉਸ ਨੂੰ ਲੱਗਦਾ ਸੀ ਕਿ ਉਹ ਜੋ ਕੁਝ ਵੀ ਕਰ ਰਹੀ ਹੈ, ਉਹ ਸਹੀ ਹੈ। ਵੀਰੋ ਨੂੰ ਲੱਗਦਾ ਸੀ ਕਿ ਮੈਂ ਤੇ ਚਤਰਾ ਸਿਰਫ ਇੱਕ ਦੂਜੇ ਲਈ ਹੀ ਬਣੇ ਹਾਂ, ਪਰ ਉਹ ਇਹ ਨਹੀਂ ਸਮਝਦੀ ਸੀ ਕਿ ਚਤਰਾ ਇਹ ਸਭ ਕੁਝ ਕਿਉਂ ਕਰ ਰਿਹਾ ਹੈ। ਵੀਰੋ ਚਤਰੇ ਲਈ ਇੰਨੀ ਪਾਗਲ ਹੋ ਚੁੱਕੀ ਸੀ ਕਿ ਵੀਰੋ ਨੂੰ ਕਿਸ਼ਨਾ ਬਹੁਤ ਮਾੜਾ ਤੇ ਗੰਦਾ ਲੱਗਣ ਲੱਗ ਪਿਆ ਸੀ।
ਵੀਰੋ ਦੇ ਦਿਲ ਵਿੱਚ ਖਿਆਲ ਆਉਣ ਲੱਗ ਪਏ ਕਿ ਮੈਂ ਚਤਰੇ ਨਾਲ ਹੀ ਆਪਣੀ ਅੱਗੇ ਦੀ ਜ਼ਿੰਦਗੀ ਗੁਜ਼ਾਰਨੀ ਹੈ। ਵੀਰੋ ਨੂੰ ਆਪਣੀ ਜ਼ਿੰਦਗੀ ਵਿੱਚ ਅੱਜ ਪਹਿਲੀ ਵਾਰ ਇੰਨੀ ਜ਼ਿਆਦਾ ਖੁਸ਼ੀ ਚਤਰੇ ਨਾਲ ਮਿਲੀ ਸੀ। ਕੋਲ ਖੜ੍ਹੀ ਵੀਰੋ ਚਤਰੇ ਨੂੰ ਗੌਰ ਨਾਲ ਦੇਖਣ ਲੱਗ ਪਈ। ਵੀਰੋ ਦਾ ਅੰਗ-ਅੰਗ ਚਤਰੇ ਦੀ ਖੁਸ਼ਬੂ ਨੂੰ ਮਾਣ ਰਿਹਾ ਸੀ। ਚਤਰੇ ਦੀਆਂ ਅੱਖਾਂ ਵਿੱਚ ਵੇਖਦੀ ਵੀਰੋ ਚਤਰੇ ਦੇ ਗਲ ਨੂੰ ਲਿਪਟ ਗਈ। ਵੀਰੋ ਨੇ ਆਪਣਾ ਸਾਰਾ ਜਿਸਮ ਚਤਰੇ ਦੇ ਨਾਲ ਲਾ ਲਿਆ। ਵੀਰੋ ਨੇ ਇੰਨੇ ਜ਼ੋਰ ਨਾਲ ਚਤਰੇ ਨੂੰ ਘੁੱਟ ਕੇ ਜੱਫੀ ਪਾਈ ਸੀ ਕਿ ਦਾਬ ਨਾਲ ਵੀਰੋ ਦੀ ਹਿੱਕ ਵੀ ਪਾਸੇ ਵੱਲ ਨਿਕਲ ਗਈ। ਦਾਬ ਵਿੱਚ ਆਈ ਵੀਰੋ ਦੀ ਨਰਮ ਹਿੱਕ ਚਤਰੇ ਨੂੰ ਵੀ ਸਕੂਨ ਦੇ ਰਹੀ ਸੀ। ਵੀਰੋ ਦੇ ਗਰਮ-ਗਰਮ ਅੰਗ ਚਤਰੇ ਨੂੰ ਇੱਕ ਨਵੀਂ ਹੀ ਦੁਨੀਆ ਦਾ ਅਹਿਸਾਸ ਕਰਾ ਰਹੇ ਸੀ। ਚਤਰਾ ਕੰਧ ਨਾਲ ਢੂਈ ਨਾਲ ਲਾ ਕੇ ਬਹਿ ਗਿਆ। ਵੀਰੋ ਵੀ ਚਤਰੇ ਦੀ ਬੁੱਕਲ ਵਿੱਚ ਹੀ ਬੈਠ ਗਈ। ਆਪਣੀਆਂ ਖਿੱਲਰੀਆਂ ਜ਼ੁਲਫਾਂ ਨੂੰ ਅੱਗੇ ਹਿੱਕ ਤੇ ਕਰਦੀ ਵੀਰੋ ਚਤਰੇ ਦੀ ਨਿੱਘ ਨੂੰ ਮਾਣਨ ਲੱਗ ਪਈ। ਚਤਰਾ ਵੀ ਖੁਸ਼ ਤਾਂ ਸੀ, ਪਰ ਉਹ ਹਾਲੇ ਵੀ ਲਾਲੀ ਬਾਰੇ ਹੀ ਸੋਚ ਰਿਹਾ ਸੀ। ਭਾਵੇਂ ਵੀਰੋ ਨੇ ਚਤਰੇ ਨੂੰ ਆਪਣਾ ਸਾਰਾ ਕੁਝ ਦੇ ਦਿੱਤਾ ਸੀ, ਪਰ ਚਤਰੇ ਦੇ ਦਿਲ ਵਿੱਚ ਸਿਰਫ ਲਾਲੀ ਦੇ ਹੀ ਸੁਪਨੇ ਆ ਰਹੇ ਸਨ। ਜਦੋਂ ਦਾ ਚਤਰੇ ਨੇ ਲਾਲੀ ਨੂੰ ਪਿੱਛੇ ਤੋਂ ਦੇਖਿਆ ਸੀ, ਉਦੋਂ ਦੀ ਲਾਲੀ ਚਤਰੇ ਨੂੰ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਰਹੀ ਸੀ। ਵੀਰੋ ਚਤਰੇ ਨਾਲ ਗੱਲਾਂ ਕਰਨੀਆਂ ਚਾਹੁੰਦੀ ਸੀ, ਪਰ ਚਤਰਾ ਲਾਲੀ ਦੇ ਖਿਆਲਾਂ ਵਿੱਚ ਗੁਆਚਿਆ ਹੋਇਆ ਸੀ। ਚਤਰੇ ਨੂੰ ਐਵੇਂ ਗੁੰਮਸੁੰਮ ਬੈਠਾ ਦੇਖ ਕੇ ਵੀਰੋ ਨੇ ਆਪਣੀ ਕੂਹਣੀ ਚਤਰੇ ਦੇ ਪੋਲੀ ਜਿਹੀ ਮਾਰ ਕੇ ਚਤਰੇ ਨੂੰ ਖਿਆਲਾਂ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਵੀਰੋ ਦੀ ਕੂਹਣੀ ਨਾਲ ਚਤਰਾ ਆਪਣੇ ਖਿਆਲਾਂ ਵਿੱਚੋਂ ਬਾਹਰ ਆਇਆ। ਵੀਰੋ ਦੇ ਲੱਕ ਉੱਪਰ ਹੱਥ ਰੱਖ ਕੇ ਵੀਰੋ ਨੂੰ ਹੋਰ ਉੱਪਰ ਵੱਲ ਕਰ ਲਿਆ। ਵੀਰੋ ਦੀ ਗਰਦਨ ਨੂੰ ਚੁੰਮਦਾ ਹੋਇਆ ਚਤਰਾ ਵੀਰੋ ਦੀ ਜਵਾਨੀ ਵਿੱਚ ਮਦਹੋਸ਼ ਹੋਣ ਲੱਗ ਪਿਆ। ਤੇਰੀਆਂ ਅੱਖਾਂ 'ਚ ਪੜ੍ਹਦੇ ਪੜ੍ਹਦੇ ਗੁਮਨਾਮ ਹੋ ਗਏ, ਐਸੀ ਸੱਟ ਇਸ਼ਕ ਦੀ ਦਿਲ ਤੇ ਮਾਰੀ
ਲਾਲੀ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗ ਪਈ ਸੀ, ਪਰ ਲਾਲੀ ਦੀਆਂ ਨਜ਼ਰਾਂ ਰਸੋਈ ਵਿੱਚ ਚਾਰੇ ਪਾਸੇ ਘੁੰਮ ਰਹੀਆਂ ਸਨ। ਲਾਲੀ ਦੀ ਗੱਲ ਰਾਤ ਭਾਵੇਂ ਕਿਸੇ ਨੇ ਨਹੀਂ ਮੰਨੀ ਸੀ, ਪਰ ਲਾਲੀ ਨੂੰ ਪੱਕਾ ਯਕੀਨ ਸੀ ਕਿ ਰਾਤ ਇੱਥੇ ਜ਼ਰੂਰ ਕੁਝ ਤਾਂ ਹੋਇਆ ਹੈ। ਲਾਲੀ ਨੂੰ ਯਾਦ ਆਇਆ ਕਿ ਉਸ ਦੇ ਪੈਰ ਨਾਲ ਪਹਿਲਾਂ ਕੋਈ ਕੱਪੜਾ ਲੱਗਿਆ ਸੀ ਅਤੇ ਫਿਰ ਉਸ ਦਾ ਪੈਰ ਕਿਸੇ ਨਾਲ ਟਕਰਾਇਆ ਸੀ। ਲਾਲੀ ਨੇ ਸਾਰੀ ਰਸੋਈ ਵਿੱਚ ਲੱਭਿਆ, ਪਰ ਕੁਝ ਵੀ ਨਜ਼ਰ ਨਾ ਆਇਆ। ਲਾਲੀ ਆਪਣੇ ਖਿਆਲਾਂ ਵਿੱਚ ਹੀ ਸੀ ਕਿ ਇੰਨੇ ਨੂੰ ਛੀਂ-ਛੀਂ ਕਰਦੀ ਚਾਹ ਉਬਲਦੀ ਹੋਈ ਗੈਸ ਤੇ ਆਉਣ ਲੱਗੀ। ਲਾਲੀ ਆਪਣੇ ਰਾਤ ਵਾਲੇ ਖਿਆਲਾਂ ਵਿੱਚੋਂ ਬਾਹਰ ਆਈ। ਗਲਾਸਾਂ ਵਿੱਚ ਚਾਹ ਪਾ ਕੇ ਬਾਹਰ ਲੈ ਆਈ। ਆਪਣੇ ਮਾਮੇ ਕਿਸ਼ਨੇ ਤੇ ਨਾਨੀ ਬਿਸ਼ਨ ਕੌਰ ਨੂੰ ਚਾਹ ਫੜਾ ਕੇ ਆਪਣੀ ਮਾਮੀ ਵੀਰੋ ਨੂੰ ਲੱਭਣ ਲੱਗੀ। ਲਾਲੀ ਨੂੰ ਯਾਦ ਆਇਆ ਕਿ ਉਹ ਪਸ਼ੂਆਂ ਵਾਲੇ ਪਾਸੇ ਹੀ ਗਈ ਹੋਣੀ। ਲਾਲੀ ਇੱਕ ਗਲਾਸ ਵਿੱਚ ਚਾਹ ਚੁੱਕ ਕੇ ਮਾਮੀ ਮਾਮੀ ਕਹਿੰਦੀ ਹੋਈ ਪਸ਼ੂਆਂ ਵਾਲੇ ਪਾਸੇ ਜਾਣ ਲੱਗੀ।
ਵੀਰੋ ਤੇ ਚਤਰਾ ਆਪਣੇ ਖਿਆਲਾਂ ਵਿੱਚ ਗੁਆਚੇ ਹੋਏ ਸਨ। ਚਤਰੇ ਦੀ ਬੁੱਕਲ ਵਿੱਚ ਬੈਠੀ ਵੀਰੋ ਪਿਆਰ ਦੇ ਸਮੁੰਦਰਾਂ ਵਿੱਚ ਤਾਰੀਆਂ ਲਾ ਰਹੀ ਸੀ। ਵੀਰੋ ਨੇ ਚਤਰੇ ਦੇ ਹੱਥਾਂ ਨੂੰ ਆਪਣੀ ਹਿੱਕ ਤੇ ਰੱਖਿਆ ਹੋਇਆ ਸੀ ਤੇ ਆਪਣੇ ਹੱਥਾਂ ਨਾਲ ਚਤਰੇ ਦੇ ਚਿਹਰੇ ਨੂੰ ਪਲੋਸ ਰਹੀ ਸੀ। ਮਾਮੀ ਜੀ, ਮਾਮੀ ਜੀ ਕਰਦੀ ਲਾਲੀ ਵੀ ਨੇੜੇ ਆ ਗਈ, ਪਰ ਵੀਰੋ ਤਾਂ ਜਿਵੇਂ ਸਭ ਕੁਝ ਭੁਲਾ ਕੇ ਹੀ ਬੈਠੀ ਹੋਈ ਸੀ। ਲਾਲੀ ਨੇ ਆ ਕੇ ਪਸ਼ੂਆਂ ਵਾਲੇ ਪਾਸੇ ਵੀ ਦੇਖਿਆ, ਪਰ ਵੀਰੋ ਕਿਤੇ ਵੀ ਨਜ਼ਰ ਨਾ ਆਈ। ਲਾਲੀ ਸੋਚਣ ਲੱਗੀ ਕਿ ਆਖਿਰ ਮਾਮੀ ਜੀ ਕਿੱਥੇ ਚਲੀ ਗਈ ਹੈ। ਲਾਲੀ ਨੂੰ ਖਿਆਲ ਆਇਆ ਕਿ ਹੋ ਸਕਦਾ ਹੈ ਕਿ ਤੂੜੀ ਵਾਲੇ ਅੰਦਰ ਹੀ ਹੋਵੇ। ਇਸ ਲਈ ਲਾਲੀ ਵੀਰੋ ਨੂੰ ਆਵਾਜ਼ਾਂ ਦਿੰਦੀ ਹੋਈ ਹੌਲੀ-ਹੌਲੀ ਤੂੜੀ ਵਾਲੇ ਅੰਦਰ ਜਾਣ ਲੱਗੀ। ਵੀਰੋ ਤਾਂ ਚਤਰੇ ਦੇ ਆਨੰਦ ਵਿੱਚ ਮਦਹੋਸ਼ ਹੋਈ ਬੈਠੀ ਸੀ, ਪਰ ਚਤਰੇ ਨੂੰ ਲਾਲੀ ਦੀ ਆਵਾਜ਼ ਸੁਣ ਗਈ। ਲਾਲੀ ਦੀ ਆਵਾਜ਼ ਸੁਣ ਕੇ ਵੀਰੋ ਨੂੰ ਹਲੂਣਾ ਜਿਹਾ ਦੇ ਕੇ ਚਤਰੇ ਨੇ ਰੰਗੀਨ ਖਿਆਲਾਂ ਵਿੱਚੋਂ ਬਾਹਰ ਕੱਢਿਆ। ਖਿਆਲਾਂ ਵਿੱਚੋਂ ਬਾਹਰ ਆਈ ਤਾਂ ਵੀਰੋ ਨੂੰ ਵੀ ਲਾਲੀ ਦੀ ਆਵਾਜ਼ ਸੁਣਾਈ ਦੇਣ ਲੱਗੀ। ਵੀਰੋ ਦੇ ਇਸ਼ਕ ਦੇ ਖਿਆਲ ਇੱਕ ਪਲ ਵਿੱਚ ਹੀ ਹਵਾ ਦੇ ਵਿਰੋਲੇ ਵਾਂਗ ਕਿਧਰੇ ਉੱਡ ਗਏ। ਇਸ਼ਕ ਵਿੱਚ ਮਦਹੋਸ਼ ਹੋਈ ਵੀਰੋ ਦਾ ਸਰੀਰ ਇੱਕ ਮਿੰਟ ਵਿੱਚ ਬਰਫ਼ ਵਾਂਗ ਠੰਡਾ ਹੋ ਗਿਆ। ਵੀਰੋ ਕਾਹਲੀ ਨਾਲ ਖੜ੍ਹੀ ਹੋਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚਤਰੇ ਨੇ ਵੀਰੋ ਨੂੰ ਬਾਂਹ ਤੋਂ ਫੜ ਕੇ ਉੱਥੇ ਹੀ ਬਿਠਾ ਲਿਆ। ਲਾਲੀ ਆਵਾਜ਼ ਦਿੰਦੀ ਹੋਈ ਵੀਰੋ ਨੂੰ ਅੰਦਰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਚਤਰੇ ਨੇ ਵੀਰੋ ਨੂੰ ਡਰੰਮ ਦੇ ਓਹਲੇ ਹੀ ਕੰਧ ਦੇ ਨਾਲ ਲਾ ਕੇ ਬਿਠਾ ਲਿਆ। ਵੀਰੋ ਬਹੁਤ ਜ਼ਿਆਦਾ ਡਰ ਰਹੀ ਸੀ। ਮਨ ਹੀ ਮਨ ਲਾਲੀ ਨੂੰ ਗਾਲ੍ਹਾਂ ਵੀ ਕੱਢ ਰਹੀ ਸੀ। ਵੀਰੋ ਨੂੰ ਲਾਲੀ ਤੇ ਇੰਨਾ ਜ਼ਿਆਦਾ ਗੁੱਸਾ ਆ ਰਿਹਾ ਸੀ ਕਿ ਵੀਰੋ ਦਾ ਦਿਲ ਕਰਦਾ ਸੀ ਕਿ ਲਾਲੀ ਨੂੰ ਇੱਥੇ ਹੀ ਮਾਰ ਦੇਵਾਂ। ਰਾਤ ਦੇ ਹਨੇਰੇ ਵਿੱਚ ਤਾਂ ਲਾਲੀ ਨੂੰ ਕੁਝ ਨਜ਼ਰ ਨਹੀਂ ਆਇਆ ਸੀ, ਪਰ ਹੁਣ ਤਾਂ ਦਿਨ ਦਾ ਚਾਨਣ ਸੀ, ਲਾਲੀ ਨੂੰ ਸਭ ਕੁਝ ਪਤਾ ਲੱਗ ਜਾਏਗਾ, ਵੀਰੋ ਮਨ ਹੀ ਮਨ ਸੋਚ ਰਹੀ ਸੀ। ਲਾਲੀ ਵੀ ਡਰੰਮ ਦੇ ਜਮਾਂ ਕੋਲ ਆ ਚੁੱਕੀ ਸੀ। ਵੀਰੋ ਤੇ ਚਤਰਾ ਥੋੜ੍ਹੀ ਜਿਹੀ ਜਗ੍ਹਾ ਵਿੱਚ ਹੀ ਇਕੱਠੇ ਹੋ ਕੇ ਲੁਕ ਗਏ। ਵੀਰੋ ਦੀਆਂ ਡਰ ਨਾਲ ਅੱਖਾਂ ਬੰਦ ਹੋ ਚੁੱਕੀਆਂ ਸੀ। ਲਾਲੀ ਚਾਰੇ ਪਾਸੇ ਨਜ਼ਰ ਘੁਮਾਉਂਦੀ ਹੋਈ ਵੀਰੋ ਨੂੰ ਲੱਭ ਰਹੀ ਸੀ, ਪਰ ਵੀਰੋ ਨੂੰ ਚਤਰੇ ਨੇ ਆਪਣੀ ਬੁੱਕਲ ਵਿੱਚ ਲੁਕੋਇਆ ਹੋਇਆ ਸੀ। ਵੀਰੋ ਨੂੰ ਸੀ ਕਿ ਲਾਲੀ ਨੂੰ ਸਾਡਾ ਪਤਾ ਲੱਗ ਚੁੱਕਿਆ ਹੈ ਤੇ ਹੁਣ ਉਹ ਜਾ ਕੇ ਕਿਸ਼ਨੇ ਨੂੰ ਵੀ ਦੱਸ ਦੇਗੀ। ਲਾਲੀ ਨੂੰ ਜਦੋਂ ਵੀਰੋ ਕਿਤੇ ਨਜ਼ਰ ਨਾ ਆਈ ਤਾਂ ਉਹ ਵਾਪਸ ਮੁੜ ਗਈ। ਵੀਰੋ ਦਾ ਮੂੰਹ ਚਤਰੇ ਦੀ ਹਿੱਕ ਨਾਲ ਲੱਗਿਆ ਹੋਇਆ ਸੀ, ਜਿੱਥੇ ਉਹ ਔਖੀ ਹੀ ਬੈਠੀ ਹੋਈ ਸੀ ਤੇ ਮੁਸ਼ਕਿਲ ਨਾਲ ਹੀ ਵੀਰੋ ਨੂੰ ਸਾਹ ਆ ਰਿਹਾ ਸੀ। ਚਤਰੇ ਨੇ ਵੀਰੋ ਨੂੰ ਥੋੜ੍ਹੀ ਜਿਹੀ ਜਗ੍ਹਾ ਵਿੱਚ ਇਕੱਠੀ ਕਰਕੇ ਬਿਠਾਇਆ ਹੋਇਆ ਸੀ, ਜਿਸ ਕਰਕੇ ਚਤਰੇ ਦੇ ਹੱਥ ਨਾਲ ਵੀਰੋ ਦੀ ਕੁੜਤੀ ਇੱਕ ਮੋਢੇ ਤੋਂ ਵਾਹਵਾ ਥੱਲੇ ਤੱਕ ਹੋ ਚੁੱਕੀ ਸੀ।
ਜਦੋਂ ਵੀਰੋ ਨੂੰ ਲੱਗਿਆ ਕਿ ਲਾਲੀ ਚਲੀ ਗਈ ਹੈ, ਤਾਂ ਵੀਰੋ ਨੇ ਕਾਹਲੀ ਨਾਲ ਖੜ੍ਹੀ ਹੋਣ ਦੀ ਕੋਸ਼ਿਸ਼ ਕੀਤੀ। ਡਰੰਮ ਦੇ ਓਹਲੇ ਤੋਂ ਲਾਲੀ ਨੂੰ ਚੋਰੀ-ਚੋਰੀ ਵੇਖਦੀ ਵੀਰੋ ਅਜੇ ਥੋੜ੍ਹੀ ਜਿਹੀ ਖੜ੍ਹੀ ਹੋਈ ਸੀ ਕਿ ਫਿਰ ਤੋਂ ਉੱਥੇ ਹੀ ਬੈਠ ਗਈ। ਲਾਲੀ ਅਜੇ ਤੂੜੀ ਵਾਲੇ ਬਰਾਂਡੇ ਦੇ ਦਰਵਾਜ਼ੇ ਵਿੱਚ ਹੀ ਖੜ੍ਹੀ ਸੀ। ਵੀਰੋ ਦਾ ਗਰਮ ਜਿਸਮ ਪਸੀਨੇ ਨਾਲ ਭਿੱਜ ਚੁੱਕਿਆ ਸੀ। ਵੀਰੋ ਨੂੰ ਡਰ ਸੀ ਕਿ ਕਿਧਰੇ ਲਾਲੀ ਨੂੰ ਪਤਾ ਹੀ ਨਾ ਲੱਗ ਜਾਵੇ। ਕੁਝ ਦੇਰ ਬਾਅਦ ਵੀਰੋ ਨੇ ਫਿਰ ਤੋਂ ਖੜ੍ਹੀ ਹੋ ਕੇ ਦੇਖਿਆ, ਲਾਲੀ ਚਲੀ ਗਈ ਸੀ। ਵੀਰੋ ਕਾਹਲੀ ਨਾਲ ਥੋੜ੍ਹੀ ਖੁੱਲ੍ਹੀ ਜਗ੍ਹਾ ਵਿੱਚ ਆਈ ਤੇ ਆਪਣੇ ਕੱਪੜਿਆਂ ਨੂੰ ਠੀਕ ਕਰਨ ਲੱਗ ਪਈ। ਚਤਰਾ ਵੀ ਵੀਰੋ ਦੀ ਮਦਦ ਕਰਨ ਲੱਗ ਪਿਆ। ਵੀਰੋ ਦੇ ਕੱਪੜੇ ਤੂੜੀ ਨਾਲ ਖਰਾਬ ਹੋ ਚੁੱਕੇ ਸੀ, ਫਿਰ ਵੀ ਵੀਰੋ ਤੇ ਚਤਰਾ ਸਾਫ਼ ਕਰਨ ਲੱਗ ਪਏ। ਆਪਣੇ ਵਾਲਾਂ ਨੂੰ ਠੀਕ ਕਰਦੀ ਵੀਰੋ ਨੇ ਆਪਣੀ ਚੁੰਨੀ ਨਾਲ ਆਪਣਾ ਚਿਹਰਾ ਸਾਫ਼ ਕਰ ਲਿਆ। ਚਤਰੇ ਨੂੰ ਜਲਦੀ ਅਤੇ ਸਭ ਤੋਂ ਬਚ ਕੇ ਜਾਣ ਲਈ ਕਹਿ ਕੇ ਵੀਰੋ ਵੀ ਬਾਹਰ ਆਉਣ ਲੱਗੀ। ਵੀਰੋ ਅਜੇ ਦੋ ਕਦਮ ਹੀ ਚੱਲੀ ਸੀ ਕਿ ਚਤਰੇ ਨੇ ਬਾਂਹ ਤੋਂ ਫੜ ਕੇ ਰੋਕ ਲਈ ਅਤੇ ਖਿੱਚ ਕੇ ਆਪਣੇ ਨਾਲ ਲਾ ਲਈ। ਹੁਣ ਮੈਨੂੰ ਜਾ ਲੈਣ ਦੇ ਚਤਰਿਆ, ਪਹਿਲਾਂ ਹੀ ਬਹੁਤ ਮੁਸ਼ਕਿਲ ਨਾਲ ਜਾਨ ਬਚੀ ਹੈ। ਜੇ ਕਿਸੇ ਨੂੰ ਪਤਾ ਲੱਗ ਗਿਆ, ਫਿਰ ਔਖਾ ਹੋ ਜਾਣਾ ਹੈ, ਚਤਰੇ ਦੀ ਹਿੱਕ ਨਾਲ ਲੱਗਦੀ ਵੀਰੋ ਕਹਿਣ ਲੱਗੀ। ਪਤਾ ਲੱਗਦਾ ਤਾਂ ਲੱਗ ਜਾਵੇ, ਮੈਂ ਕਿਹੜਾ ਡਰਦਾ ਕਿਸੇ ਤੋਂ? ਤੂੰ ਮੇਰੀ ਹੈ, ਮੇਰੀ ਹੀ ਰਹੇਂਗੀ। ਹਿੱਕ ਦੇ ਜ਼ੋਰ ਨਾਲ ਤੈਨੂੰ ਆਪਣੀ ਬਣਾਉਣਾ ਹੈ, ਵੀਰੋ ਦੇ ਮੱਥੇ ਨੂੰ ਚੁੰਮਦਾ ਹੋਇਆ ਚਤਰਾ ਕਹਿਣ ਲੱਗਿਆ। ਚਤਰਿਆ, ਸਾਰੀ ਉਮਰ ਇੰਨਾ ਹੀ ਪਿਆਰ ਕਰਦਾ ਰਹੇਂਗਾ ਮੈਨੂੰ? ਕਦੇ ਛੱਡ ਕੇ ਤਾਂ ਨਹੀਂ ਜਾਂਦਾ? ਚਤਰੇ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਦੀ ਵੀਰੋ ਕਹਿਣ ਲੱਗੀ। ਕਦੇ ਵੀ ਨਹੀਂ ਮੇਰੀ ਜਾਨ, ਬਸ ਤੂੰ ਮੇਰੀ ਗੱਲ ਮੰਨਦੀ ਰਹੀਂ, ਚਤਰੇ ਨੇ ਕਿਹਾ। ਮੈਂ ਤੇਰੀ ਹਰ ਗੱਲ ਮੰਨਾਂਗੀ, ਤੂੰ ਜਿਵੇਂ ਕਹੇਂਗਾ ਉਵੇਂ ਕਰਾਂਗੀ, ਬਸ ਮੈਨੂੰ ਐਵੇਂ ਹੀ ਪਿਆਰ ਕਰਦਾ ਰਹੀਂ, ਚਤਰੇ ਨੂੰ ਆਪਣੀਆਂ ਬਾਹਾਂ ਵਿੱਚੋਂ ਛੱਡਦੀ ਵੀਰੋ ਨੇ ਕਿਹਾ। ਹੁਣ ਤੂੰ ਵੀ ਚਲਾ ਜਾ ਚਤਰਿਆ, ਬਹੁਤ ਟਾਈਮ ਹੋ ਗਿਆ, ਮੈਂ ਵੀ ਉੱਧਰ ਜਾਣਾ ਹੈ। ਉਹ ਚੰਦਰੀ ਲਾਲੀ ਪਤਾ ਨਹੀਂ ਕੀ ਭਾਲਦੀ ਹੈ, ਵਾਰ-ਵਾਰ ਮੇਰੇ ਪਿੱਛੇ ਆ ਜਾਂਦੀ ਹੈ। ਜੇ ਦੇਖ ਲਿਆ ਤਾਂ ਰੌਲਾ ਪਾ ਦੇਣਾ ਉਸਨੇ, ਵੀਰੋ ਵਾਪਸ ਮੁੜਦੀ ਹੋਈ ਕਹਿਣ ਲੱਗੀ। ਤੂੰ ਫਿਕਰ ਨਾ ਕਰ ਮੇਰੀ ਜਾਨ, ਲਾਲੀ ਵਾਲਾ ਕੰਮ ਨਿਬੇੜਨਾ ਪੈਣਾ ਆਪਾਂ ਨੂੰ। ਚੱਲ ਰਾਤ ਨੂੰ ਆਉਣਾ ਮੈਂ ਮੇਰੀ ਜਾਨ, ਵੀਰੋ ਨੂੰ ਜਾਂਦੀ ਹੋਈ ਨੂੰ ਕਹਿਣ ਲੱਗਿਆ। ਬਚ ਕੇ ਚਤਰਿਆ, ਕਿਤੇ ਕੋਈ ਮੁਸ਼ਕਿਲ ਨਾ ਆ ਜਾਵੇ, ਹੁਣ ਮੈਂ ਚੱਲਦੀ ਆਂ, ਕਹਿੰਦੀ ਹੋਈ ਵੀਰੋ ਬੋਚ-ਬੋਚ ਕੇ ਪਹਿਲਾਂ ਪਸ਼ੂਆਂ ਕੋਲ ਅਤੇ ਫਿਰ ਅੰਦਰ ਚਲੀ ਗਈ। ਚਤਰਾ ਮਨ ਹੀ ਮਨ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਸੀ। ਉਸਨੇ ਲਾਲੀ ਦੇ ਕੋਲ ਜਾਣ ਲਈ ਆਪਣਾ ਮੋਹਰਾ ਤਿਆਰ ਕਰ ਲਿਆ ਸੀ ਅਤੇ ਆਪਣੀ ਪਹਿਲੀ ਚਾਲ ਵੀ ਚੱਲ ਦਿੱਤੀ ਸੀ। ਕਾਫ਼ੀ ਦੇਰ ਤੱਕ ਚਤਰਾ ਉੱਥੇ ਹੀ ਖੜ੍ਹਾ ਲਾਲੀ ਬਾਰੇ ਸੋਚਦਾ ਰਿਹਾ।
ਫਿਰ ਅੱਖ ਬਚਾ ਕੇ ਸਭ ਤੋਂ ਬਚਦਾ ਹੋਇਆ ਕੰਧ ਲੰਘ ਗਿਆ। ਉਧਰ ਵੀਰੋ ਸਿੱਧੀ ਰਸੋਈ ਵਿੱਚ ਹੀ ਚਲੀ ਗਈ। ਵੀਰੋ ਨੂੰ ਲੱਗਦਾ ਸੀ ਕਿ ਰਸੋਈ ਵਿੱਚ ਕੋਈ ਨਹੀਂ ਹੋਣਾ, ਪਰ ਜਦੋਂ ਅੰਦਰ ਗਈ ਤਾਂ ਉੱਥੇ ਲਾਲੀ ਖੜ੍ਹੀ ਹੋਈ ਸੀ। ਲਾਲੀ ਨੇ ਵੀਰੋ ਨੂੰ ਆਈ ਦੇਖ ਕੇ ਪੁੱਛਿਆ ਕਿ ਤੁਸੀਂ ਕਿੱਥੇ ਚਲੇ ਗਏ ਸੀ ਮਾਮੀ ਜੀ? ਮੈਂ ਤੁਹਾਡੇ ਲਈ ਚਾਹ ਲੈ ਕੇ ਗਈ ਸੀ। ਵੀਰੋ ਕੁਝ ਨਾ ਬੋਲੀ, ਬਸ ਚੁੱਪਚਾਪ ਆਪਣਾ ਕੰਮ ਕਰਨ ਲੱਗ ਪਈ। ਲਾਲੀ ਵੀ ਆਪਣਾ ਕੰਮ ਕਰਦੀ ਰਹੀ। ਬਾਹਰੋਂ ਆਵਾਜ਼ ਸੁਣ ਕੇ ਵੀਰੋ ਕੁਝ ਦੇਰ ਬਾਅਦ ਰਸੋਈ ਵਿੱਚੋਂ ਬਾਹਰ ਆਈ। ਚਤਰਾ ਫਿਰ ਤੋਂ ਆ ਚੁੱਕਿਆ ਸੀ। ਉਹ ਕਿਸ਼ਨੇ ਦੇ ਕੋਲ ਬੈਠਾ ਹੋਇਆ ਸੀ। ਵੀਰੋ ਨੇ ਅਣਦੇਖਿਆ ਕੀਤਾ ਅਤੇ ਨਹਾਉਣ ਲਈ ਚਲੀ ਗਈ, ਪਰ ਮਨ ਹੀ ਮਨ ਚਤਰੇ ਬਾਰੇ ਸੋਚ-ਸੋਚ ਕੇ ਖੁਸ਼ ਵੀ ਹੋ ਰਹੀ ਸੀ। ਅਸੀਂ ਅਣਜਾਣ ਸੀ ਉਹਨਾਂ ਰਾਹਾਂ ਤੋਂ, ਜਿਨ੍ਹਾਂ ਰਾਹਾਂ ਤੇ ਜ਼ਿੰਦਗੀ ਲੈ ਚੱਲੀ। ਨਾਲੇ ਜ਼ਖ਼ਮ ਵੀ ਬੇਸ਼ੁਮਾਰ ਦੇ ਗਈ, ਨਾਲੇ ਜਾਂਦੀ ਜਾਂਦੀ ਆਪਣਾ ਕਹਿ ਚੱਲੀ। ਕਹਿੰਦੀ, ਉਮਰਾਂ ਤੱਕ ਸਾਥ ਨਿਭਾਵਾਂਗੀ। ਚਤਰਾ ਵੀ ਆਪਣੀ ਚਲਾਕੀ ਨਾਲ ਕਿਸ਼ਨੇ ਦੇ ਕੋਲ ਬੈਠਾ ਕਿਸ਼ਨੇ ਨਾਲ ਹਮਦਰਦੀ ਜਤਾ ਰਿਹਾ ਸੀ। ਚਤਰਾ ਇਸ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਵੇਂ ਕਿ ਕਿਸ਼ਨੇ ਦਾ ਮੇਰੇ ਤੋਂ ਵੱਧ ਕੋਈ ਕਰਦਾ ਹੀ ਨਹੀਂ। ਕਦੇ ਕਿਸ਼ਨੇ ਦੀਆਂ ਲੱਤਾਂ ਨੂੰ ਘੁੱਟਦਾ, ਕਦੇ ਕਿਸ਼ਨੇ ਦੇ ਸਿਰ ਤੇ ਬੰਨ੍ਹੀ ਪੱਟੀ ਨੂੰ ਠੀਕ ਕਰਦਾ। ਕਿਸ਼ਨੇ ਨੂੰ ਵੀ ਲੱਗਦਾ ਸੀ ਕਿ ਚਤਰਾ ਹੀ ਮੇਰਾ ਸੱਚਾ ਯਾਰ ਹੈ, ਪਰ ਕਿਸ਼ਨੇ ਨੂੰ ਨਹੀਂ ਪਤਾ ਸੀ ਕਿ ਚਤਰੇ ਦੇ ਦਿਲ ਵਿੱਚ ਕੀ ਹੈ। ਚਤਰੇ ਨੂੰ ਕਿਸ਼ਨੇ ਨੇ ਕੋਲ ਬੈਠਾ ਵੇਖ ਬਿਸ਼ਨ ਕੌਰ ਵੀ ਉੱਠ ਕੇ ਬਾਹਰ ਚਲੀ ਗਈ। ਚਤਰਾ ਕਾਫ਼ੀ ਦੇਰ ਤੱਕ ਕਿਸ਼ਨੇ ਦੇ ਕੋਲ ਬੈਠਾ ਕਿਸ਼ਨੇ ਨਾਲ ਝੂਠੀ ਹਮਦਰਦੀ ਦਿਖਾਉਂਦਾ ਰਿਹਾ। ਉਧਰ ਵੀਰੋ ਬਾਥਰੂਮ ਵਿੱਚ ਖੜ੍ਹੀ ਚਤਰੇ ਨੂੰ ਯਾਦ ਕਰਕੇ ਠੰਡਾ ਪਾਣੀ ਆਪਣੇ ਗਰਮ ਹੋਏ ਜਿਸਮ ਉੱਪਰ ਪਾ ਰਹੀ ਸੀ। ਵੀਰੋ ਨੂੰ ਚਤਰੇ ਨਾਲ ਕੀਤਾ ਪਿਆਰ ਫਿਰ ਤੋਂ ਯਾਦ ਆ ਰਿਹਾ ਸੀ। ਚਤਰੇ ਨੂੰ ਯਾਦ ਕਰ ਕਰਕੇ ਵੀਰੋ ਆਪਣੀਆਂ ਛਾਤੀਆਂ ਨੂੰ ਮਸਲਣ ਲੱਗ ਪਈ। ਆਪਣੇ ਮੋਟੇ ਪੱਟਾਂ ਨੂੰ ਇੱਕ ਦੂਜੇ ਨਾਲ ਲਾਉਂਦੀ ਹੋਈ ਚਤਰੇ ਦੇ ਖਿਆਲਾਂ ਵਿੱਚ ਗੁਆਚ ਗਈ। ਕਿਸ਼ਨੇ ਨੇ ਲਾਲੀ ਨੂੰ ਚਾਹ ਬਣਾਉਣ ਲਈ ਆਵਾਜ਼ ਮਾਰੀ। ਚਤਰਾ ਕਿਸ਼ਨੇ ਦੇ ਮੰਜੇ ਤੇ ਹੀ ਬੈਠਾ ਹੋਇਆ ਸੀ। ਨਾਲ-ਨਾਲ ਕਿਸ਼ਨੇ ਨੂੰ ਫਜ਼ੂਲ ਦੀ ਫਿਕਰ ਨਾ ਕਰਨ ਬਾਰੇ ਵੀ ਕਹਿ ਰਿਹਾ ਸੀ। ਕੁਝ ਦੇਰ ਬਾਅਦ ਲਾਲੀ ਚਾਹ ਲੈ ਕੇ ਆ ਗਈ। ਚਤਰੇ ਦੀਆਂ ਅੱਖਾਂ ਦੂਰੋਂ ਆਉਂਦੀ ਲਾਲੀ ਨੂੰ ਦੇਖ ਕੇ ਹੀ ਲਾਲੀ ਉੱਪਰ ਖੜ੍ਹ ਗਈਆਂ। ਲਾਲੀ ਦੇ ਪੋਲੇ-ਪੋਲੇ ਪੱਬ ਚੱਕਣੇ ਚਤਰੇ ਦੇ ਦਿਲ ਵਿੱਚ ਤਰਥੱਲੀ ਮਚਾਉਣ ਲੱਗ ਪਏ। ਜਿਵੇਂ-ਜਿਵੇਂ ਲਾਲੀ ਨੇੜੇ ਆ ਰਹੀ ਸੀ, ਉਵੇਂ-ਉਵੇਂ ਚਤਰਾ ਲਾਲੀ ਦੇ ਪਿੰਡੇ ਦੀ ਖੁਸ਼ਬੂ ਵਿੱਚ ਮਦਹੋਸ਼ ਹੁੰਦਾ ਜਾ ਰਿਹਾ ਸੀ। ਚਤਰੇ ਦੀਆਂ ਨਜ਼ਰਾਂ ਲਾਲੀ ਦੇ ਉੱਪਰ ਹੀ ਟਿਕੀਆਂ ਹੋਈਆਂ ਸੀ। ਲਾਲੀ ਚਾਹ ਦੀ ਗਿਲਾਸ ਲੈ ਕੇ ਕੋਲ ਆ ਗਈ। ਕਿਸ਼ਨੇ ਨੇ ਚਾਹ ਫੜ ਲਈ, ਪਰ ਚਤਰਾ ਤਾਂ ਲਾਲੀ ਦੇ ਹੁਸਨ ਵਿੱਚ ਗੁਆਚਿਆ ਹੋਇਆ ਸੀ। ਚਤਰੇ ਨੂੰ ਖਿਆਲਾਂ ਵਿੱਚ ਦੇਖ ਕੇ ਕਿਸ਼ਨੇ ਨੇ ਚਤਰੇ ਨੂੰ ਹਲੂਣਾ ਜਿਹਾ ਦੇ ਕੇ ਖਿਆਲਾਂ ਵਿੱਚੋਂ ਬਾਹਰ ਕੱਢਿਆ। "ਕੀ ਹੋਇਆ ਚਤਰਿਆ, ਕਿਹੜੇ ਖਿਆਲਾਂ ਵਿੱਚ ਖੋ ਗਿਆ ਏਂ?" ਚਤਰੇ ਨੂੰ ਹਲੂਣਾ ਦੇ ਕੇ ਉਠਾਉਂਦਾ ਕਿਸ਼ਨਾ ਕਹਿਣ ਲੱਗਿਆ।
ਚਤਰਾ ਇੱਕਦਮ ਆਪਣੇ ਖਿਆਲਾਂ ਵਿੱਚੋਂ ਬਾਹਰ ਆਇਆ। ਸਾਹਮਣੇ ਲਾਲੀ ਚਾਹ ਦਾ ਗਲਾਸ ਲੈ ਕੇ ਖੜ੍ਹੀ ਹੋਈ ਸੀ। ਚਤਰੇ ਨੇ ਚਾਹ ਦਾ ਗਲਾਸ ਆਪਣੇ ਦੋਵੇਂ ਹੱਥਾਂ ਨਾਲ ਲਾਲੀ ਤੋਂ ਫੜ ਲਿਆ। ਚਤਰਾ ਕੋਸ਼ਿਸ਼ ਕਰ ਰਿਹਾ ਸੀ ਕਿ ਲਾਲੀ ਦੇ ਹੱਥਾਂ ਨੂੰ ਛੂਹ ਲਵਾਂ। ਨੀਵੀਂ ਪਾਈ ਖੜ੍ਹੀ ਲਾਲੀ ਨੇ ਆਪਣੇ ਹੱਥ ਪਿੱਛੇ ਖਿੱਚ ਲਏ। ਚਾਹ ਫੜਾ ਕੇ ਲਾਲੀ ਕਾਹਲੀ ਨਾਲ ਵਾਪਸ ਰਸੋਈ ਵਿੱਚ ਚਲੀ ਗਈ। ਚਤਰਾ ਹਾਲੇ ਵੀ ਲਾਲੀ ਦੇ ਜਿਸਮ ਦੀ ਖੁਸ਼ਬੂ ਮਾਣ ਰਿਹਾ ਸੀ। ਇੰਨੇ ਨੂੰ ਵੀਰੋ ਵੀ ਨਹਾ ਕੇ ਬਾਹਰ ਆ ਗਈ। ਸਾਹਮਣੇ ਆਉਂਦੀ ਵੀਰੋ ਨੂੰ ਦੇਖ ਕੇ ਚਤਰਾ ਕੁਝ ਪਲ ਲਈ ਤਾਂ ਹੈਰਾਨ ਹੋਇਆ। ਵੀਰੋ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਕੁਆਰੀ ਕੁੜੀ ਵਰਗੀ ਮਸਤਾਨੀ ਟੋਰ ਤੁਰਦੀ ਵੀਰੋ ਪਰੀਆਂ ਵਰਗੀ ਲੱਗ ਰਹੀ ਸੀ। ਗੋਰੇ ਰੰਗ ਤੇ ਪਾਇਆ ਕਾਲਾ ਲੰਬੇ ਗਲੇ ਵਾਲਾ ਸੂਟ ਵੀਰੋ ਦੀ ਚੜ੍ਹੀ ਜਵਾਨੀ ਨੂੰ ਹੋਰ ਵੀ ਜ਼ਿਆਦਾ ਨਿਖਾਰ ਦੇ ਰਿਹਾ ਸੀ। ਪੋਲੇ-ਪੋਲੇ ਪੱਬ ਚੁੱਕਦੀ ਹੋਈ ਵੀਰੋ ਆ ਰਹੀ ਸੀ। ਚਤਰਾ ਭਾਵੇਂ ਗੱਲਾਂ ਤਾਂ ਕਿਸ਼ਨੇ ਨਾਲ ਕਰ ਰਿਹਾ ਸੀ, ਪਰ ਚਤਰੇ ਦਾ ਸਾਰਾ ਧਿਆਨ ਵੀਰੋ ਵੱਲ ਹੀ ਸੀ। ਪਹਿਲਾਂ ਲਾਲੀ ਤੇ ਹੁਣ ਵੀਰੋ। ਵੀਰੋ ਦੇ ਗੁੰਦਵੇਂ ਜਿਸਮ ਦੀ ਖੁਸ਼ਬੂ ਚਤਰੇ ਨੂੰ ਦੂਰੋਂ ਹੀ ਆਉਣ ਲੱਗ ਪਈ। ਉੱਪਰੋਂ ਵੀਰੋ ਨੇ ਸੂਟ ਵੀ ਪੂਰਾ ਤੰਗ ਪਾਇਆ ਹੋਇਆ ਸੀ, ਜਿਸ ਵਿੱਚ ਵੀਰੋ ਦੇ ਅੰਗਾਂ ਦੀ ਬਣਾਵਟ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਵੀਰੋ ਦਾ ਹੁਸਨ ਸੀਨੇ ਅੱਗ ਲਾਉਣ ਲਈ ਪਹਿਲਾਂ ਹੀ ਕਾਫ਼ੀ ਸੀ। ਹੁਣ ਤਾਂ ਵੀਰੋ ਚਤਰੇ ਦੇ ਇਸ਼ਕ ਦਾ ਰੰਗ ਚੜ੍ਹਿਆ ਹੋਇਆ ਸੀ। ਵੀਰੋ ਦਾ ਵੀ ਪੂਰਾ ਧਿਆਨ ਸਿਰਫ਼ ਚਤਰੇ ਵੱਲ ਹੀ ਸੀ। ਦੋਵਾਂ ਨੇ ਬਿਨਾਂ ਕੁਝ ਕਹੇ ਇੱਕ ਦੂਜੇ ਨੂੰ ਬਹੁਤ ਕੁਝ ਕਹਿ ਦਿੱਤਾ ਸੀ। ਕਿਸ਼ਨੇ ਦੇ ਮੂੰਹ ਉੱਪਰ ਚਤਰੇ ਨੇ ਪਹਿਲਾਂ ਹੀ ਪਰਨਾ ਰੱਖ ਦਿੱਤਾ ਸੀ, ਇਹ ਕਹਿ ਕੇ ਕਿ ਜ਼ਖ਼ਮਾਂ ਉੱਪਰ ਮੱਖੀਆਂ ਬੈਠਣ ਨਾਲ ਜ਼ਿਆਦਾ ਵਾਧਾ ਵਧ ਜਾਣਾ ਹੈ। ਵੀਰੋ ਨੇ ਚਤਰੇ ਵੱਲ ਦੇਖਦੀ ਨੇ ਆਪਣੇ ਲਾਲ-ਲਾਲ ਬੁੱਲ੍ਹਾਂ ਨੂੰ ਦਬਾਉਣਾ ਸ਼ੁਰੂ ਕਰ ਦਿੱਤਾ। ਚਤਰਾ ਵੀ ਵੀਰੋ ਨੂੰ ਦੇਖ ਕੇ ਪੂਰਾ ਮਸਤ ਹੋ ਚੁੱਕਿਆ ਸੀ। ਕੋਲੋਂ ਲੰਘਦੀ ਵੀਰੋ ਨੇ ਆਪਣੀਆਂ ਲਹਿਰਾਉਂਦੀਆਂ ਜ਼ੁਲਫਾਂ ਚਤਰੇ ਦੇ ਉੱਪਰੋਂ ਦੀ ਲੰਘਾ ਦਿੱਤੀਆਂ। ਚਤਰੇ ਦਾ ਦਿਲ ਤਾਂ ਕਰ ਰਿਹਾ ਸੀ ਕਿ ਹੁਣੇ ਹੀ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਵਾਂ, ਪਰ ਕੋਲ ਕਿਸ਼ਨਾ ਵੀ ਪਿਆ ਹੋਇਆ ਸੀ। ਇਸ ਲਈ ਚਤਰੇ ਨੂੰ ਮਜਬੂਰਨ ਹੀ ਆਪਣੇ ਦਿਲ ਦੇ ਚਾਵਾਂ ਨੂੰ ਅੰਦਰ ਹੀ ਮਾਰਨਾ ਪਿਆ। ਪਰ ਕੋਲੋਂ ਲੰਘੀ ਵੀਰੋ ਨੇ ਆਪਣੇ ਜਿਸਮ ਦੀ ਖੁਸ਼ਬੂ ਨਾਲ ਚਤਰੇ ਨੂੰ ਪੂਰਾ ਮਦਹੋਸ਼ ਕਰ ਦਿੱਤਾ ਸੀ। ਚਤਰੇ ਨੇ ਕਿਸ਼ਨੇ ਵੱਲ ਦੇਖਿਆ, ਉਹ ਹਾਲੇ ਵੀ ਪਿਆ ਹੋਇਆ ਸੀ। ਫਿਰ ਚਤਰਾ ਅੰਦਰ ਵੱਲ ਜਾ ਰਹੀ ਵੀਰੋ ਨੂੰ ਪਿੱਛੇ ਮੁੜ ਕੇ ਦੇਖਣ ਲੱਗਿਆ। ਵੀਰੋ ਦੇ ਅੰਗ ਚਤਰੇ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੇ ਲੱਗ ਰਹੇ ਸੀ। ਵੀਰੋ ਦਾ ਗੁੰਦਵਾਂ ਸਰੀਰ ਜਿਵੇਂ ਹੋਰ ਵੀ ਜ਼ਿਆਦਾ ਗੁੰਦਵਾਂ ਹੋ ਗਿਆ ਸੀ। ਵੀਰੋ ਦੀ ਪਿੱਠ ਹੋਰ ਵੀ ਜ਼ਿਆਦਾ ਦਿਲਕਸ਼ ਹੋ ਗਈ ਸੀ। ਜਿੰਨੀ ਦੇਰ ਤੱਕ ਵੀਰੋ ਕਮਰੇ ਦੇ ਅੰਦਰ ਨਾ ਚਲੀ ਗਈ, ਚਤਰਾ ਵੀਰੋ ਵੱਲ ਦੇਖਦਾ ਰਿਹਾ। ਵੀਰੋ ਦੇ ਓਹਲੇ ਹੋ ਜਾਣ ਤੇ ਚਤਰਾ ਵੀ ਮੰਜੇ ਤੋਂ ਖੜ੍ਹਾ ਹੋ ਗਿਆ। ਉੱਪਰੋਂ ਉੱਪਰੋਂ ਚਤਰਾ ਕਿਸ਼ਨੇ ਨੂੰ ਆਪਣੇ ਜਾਣ ਬਾਰੇ ਕਹਿਣ ਲੱਗਿਆ, ਪਰ ਕਹਿ ਇਸ ਤਰ੍ਹਾਂ ਰਿਹਾ ਸੀ ਜਿਵੇਂ ਉਹ ਕਿਸ਼ਨੇ ਨੂੰ ਨਹੀਂ, ਸਗੋਂ ਵੀਰੋ ਨੂੰ ਸੁਣਾ ਰਿਹਾ ਹੋਵੇ।
ਚਤਰੇ ਦਾ ਮੂੰਹ ਵੀਰੋ ਵਾਲੇ ਕਮਰੇ ਵੱਲ ਸੀ। ਚਤਰੇ ਦੇ ਮੂੰਹੋਂ ਜਾਣ ਬਾਰੇ ਸੁਣ ਕੇ ਵੀਰੋ ਵੀ ਚੋਰੀ-ਚੋਰੀ ਚਤਰੇ ਨੂੰ ਦੇਖਣ ਲੱਗ ਪਈ। ਵੀਰੋ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ ਅਤੇ ਵੀਰੋ ਦਾ ਅੰਗ-ਅੰਗ ਉਦਾਸ ਹੋਣ ਲੱਗ ਪਿਆ। ਦੋਵਾਂ ਦੀਆਂ ਅੱਖਾਂ ਨੇ ਇੱਕ ਦੂਜੇ ਨੂੰ ਬਿਨਾਂ ਕੁਝ ਬੋਲੇ ਹੀ ਬਹੁਤ ਕੁਝ ਕਹਿ ਦਿੱਤਾ। ਐਵੇਂ ਲੱਗ ਰਿਹਾ ਸੀ ਜਿਵੇਂ ਦੋਵੇਂ ਹੀ ਇੱਕ ਦੂਜੇ ਤੋਂ ਦੂਰ ਨਾ ਹੋਣਾ ਚਾਹੁੰਦੇ ਹੋਣ। ਪਰ ਚਤਰੇ ਨੇ ਜਾਣ ਦੀ ਗੱਲ ਕਹਿ ਕੇ ਵੀਰੋ ਦੇ ਖਿੜਦੇ ਚਾਵਾਂ ਨੂੰ ਤੋੜ ਦਿੱਤਾ ਸੀ। ਚਤਰੇ ਨੇ ਜਾਣ ਵਾਸਤੇ ਅਜੇ ਆਪਣਾ ਮੂੰਹ ਘੁਮਾਇਆ ਹੀ ਸੀ ਕਿ ਕਮਰੇ ਦੇ ਅੰਦਰੋਂ ਵੀਰੋ ਨੇ ਜ਼ੋਰ ਦੀ ਚੀਕ ਮਾਰ ਦਿੱਤੀ। ਕਿਸ਼ਨਾ ਵੀ ਮੰਜੇ ਤੇ ਪਿਆ-ਪਿਆ ਉੱਠ ਖੜ੍ਹਾ ਹੋਇਆ। ਵੀਰੋ ਦੀ ਚੀਕ ਸੁਣ ਕੇ ਲਾਲੀ ਵੀ ਰਸੋਈ ਵਿੱਚੋਂ ਭੱਜੀ ਆਈ। ਕਿਸ਼ਨੇ ਦੇ ਮੂੰਹ ਦਾ ਰੰਗ ਵੀ ਉੱਡ ਗਿਆ ਸੀ। ਕਿਸ਼ਨੇ ਨੇ ਉੱਚੀ ਦੇਣੇ ਬੋਲਦੇ ਨੇ ਚਤਰੇ ਨੂੰ ਕਿਹਾ ਕਿ ਅੰਦਰ ਜਾ ਕੇ ਦੇਖ ਕੀ ਹੋ ਗਿਆ ਹੈ। ਕਿਸ਼ਨਾ ਵੀ ਕਾਹਲੀ ਨਾਲ ਭੱਜ ਕੇ ਅੰਦਰ ਚਲਾ ਗਿਆ। ਚਤਰੇ ਦੇ ਮਗਰ-ਮਗਰ ਲਾਲੀ ਵੀ ਕਮਰੇ 'ਚ ਆ ਗਈ ਅਤੇ ਕਿਸ਼ਨਾ ਵੀ ਹੌਲੀ-ਹੌਲੀ ਉੱਠ ਕੇ ਅੰਦਰ ਆ ਗਿਆ। ਵੀਰੋ ਭੁੰਜੇ ਡਿੱਗੀ ਹੋਈ ਸੀ। ਲਾਲੀ ਰੋਂਦੀ ਹੋਈ ਵੀਰੋ ਨੂੰ ਮਾਮੀ ਜੀ, ਮਾਮੀ ਜੀ ਕਹਿੰਦੀ ਹੋਈ ਉਠਾਉਣ ਦੀ ਕੋਸ਼ਿਸ਼ ਕਰਨ ਲੱਗੀ। ਕਿਸ਼ਨੇ ਤੋਂ ਵੀ ਵੀਰੋ ਦੀ ਹਾਲਤ ਦੇਖੀ ਨਾ ਗਈ, ਉਹ ਵੀ ਥੱਲੇ ਡਿੱਗ ਪਿਆ। ਇੱਕ ਪਲ ਵਿੱਚ ਹੀ ਸਾਰਾ ਮਾਹੌਲ ਗਮਗੀਨ ਹੋ ਗਿਆ। ਲਾਲੀ ਉੱਚੀ-ਉੱਚੀ ਰੋਣ ਲੱਗ ਪਈ। ਵਿਚਾਰੀ ਰੋਂਦੀ ਬਿਲਕਦੀ ਲਾਲੀ ਕਦੇ ਵੀਰੋ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਅਤੇ ਕਦੇ ਕਿਸ਼ਨੇ ਨੂੰ ਆਵਾਜ਼ਾਂ ਮਾਰਦੀ। ਚਤਰੇ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ ਅਤੇ ਕਮਰੇ ਦੇ ਵਿੱਚ ਪਏ ਮੰਜੇ ਉੱਪਰ ਪਾ ਦਿੱਤਾ। ਲਾਲੀ ਦੇ ਰੋਣ ਦੀ ਆਵਾਜ਼ ਸੁਣ ਕੇ ਨੇੜੇ ਦੇ ਗੁਆਂਢੀ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।